ਮਨੁੱਖ ਦੀ ਜਿਹੜੀ ਡਾਈਟ ਹੈ, ਨਾਨ ਵੈਜੀਟੇਰੀਅਨ ਡਾਈਟ ਰਹੀ ਹੈ। ਪਲਾਂਟ ਬੇਸਡ ਡਾਈਟ ਨੂੰ ਡਾਈਜੈਸਟ ਕਰਨਾ ਕੁਆਇਟ ਡਿਫਿਕਲਟ ਹੈ। ਨਾਨ ਵੈਜ ਬਹੁਤ ਜਲਦੀ ਪਚਦਾ ਹੈ, ਵੈਜ ਬਹੁਤ ਔਖਾ ਪਚਦਾ ਹੈ। ਕਣਕ ਦੀ ਰੋਟੀ ਖਾ ਕੇ ਤੁਹਾਨੂੰ ਨੀਂਦ ਆਉਂਦੀ ਹੈ, ਹਨਾ, ਆਲਸ ਚੜਦਾ ਹੈ, ਤੇ ਨਾਨ ਵੈਜ ਖਾ ਕੇ ਤੁਹਾਨੂੰ ਆਲਸ ਨਹੀਂ ਚੜਨਾ, ਐਗ ਖਾ ਕੇ ਤੁਹਾਨੂੰ ਆਲਸ ਨਹੀਂ ਚੜਨਾ, you are ready to work. ਉਹ ਗਏ ਤਾਂ ਪੰਜਾਬ ਤੋਂ ਨੇ, ਬੈਠੇ ਯੂਰਪ ਦੇ ਵਿੱਚ ਨੇ, ਤੇ ਡਾਈਟ ਕਣਕ ਤੇ ਪਰੌਂਠੇ ਖਾਈ ਜਾਂਦੇ ਨੇ ਪੰਜਾਬ ਵਾਲੇ। ਆਈ ਨਹੀਂ ਚੱਲਣਾ, ਚੇਂਜ ਹੋਣਾ ਪਊਗਾ। ਡਾਈਟ ਵੀ ਤੁਹਾਨੂੰ ਉਸ ਤਰ੍ਹਾਂ ਰੱਖਣੀ ਪੈਣੀ ਹੈ। ਉੱਥੋਂ ਦੇ ਗੋਰਿਆਂ ਦੇ ਵਿੱਚ ਜਿਹੜੀ ਲਾਈਫ ਆ ਉਹਨਾਂ ਦੀ, ਐਵਰੇਜ ਲਾਈਫ ਸਾਡੇ ਨਾਲੋਂ ਜ਼ਿਆਦਾ ਹੈਗੀ ਉਹਨਾਂ ਦੀ, ਔਰ ਜਿਹੜੀ ਉੱਥੋਂ ਦੀ 95% ਪਾਪੂਲੇਸ਼ਨ ਜਿਹੜੀ ਹੈ, ਉਹ ਨਾਨ ਵੈਜੀਟੇਰੀਅਨ ਹੈ। ਸਟਾਈਲ ਜਿਹੜਾ ਹੈਗਾ, ਉਹ ਟ੍ਰੈਡੀਸ਼ਨਲ ਰੱਖਣਾ ਚਾਹੀਦਾ ਹੈਗਾ। ਜਿਹੜਾ ਬੋਇਲਡ ਸਿਸਟਮ ਜਿਹੜਾ ਹੈਗਾ, ਉਹ ਸਭ ਤੋਂ ਬੈਸਟ ਹੈ। ਜਿਹੜੀ ਤੁਸੀਂ ਭੁੰਨਦੇ ਹੋ, ਉਹ 'ਚ ਤੁਸੀਂ ਮੈਜੋਰਟੀ ਦੇਖੋਗੇ ਉੱਪਰੋਂ ਭੁੰਨਿਆ ਹੁੰਦਾ, ਅੰਦਰੋਂ ਕੱਚਾ ਰਹਿ ਜਾਂਦਾ, ਤਾਂ ਉਹਦੇ ਵਿੱਚ ਤੁਹਾਨੂੰ ਕਈ ਤਰ੍ਹਾਂ ਦੀ ਇਨਫੈਕਸ਼ਨਸ ਦਾ ਡਰ ਰਹਿੰਦਾ ਹੈ। 1 ਕਿਲੋ ਅਗਰ ਮੀਟ ਲਿਆ ਤਾਂ 8 ਲੀਟਰ ਪਾਣੀ ਪਾ ਕੇ ਉਹ ਤੂੜੀ ਦੇ ਵਿੱਚ ਉਸ ਨੂੰ ਉਬਲਣਾ ਛੱਡ ਦਿਓ। ਉਹ ਦੁਬਾਰਾ ਜਦੋਂ 1 ਲੀਟਰ ਰਹਿ ਜਾਏਗਾ, ਉਦੋਂ ਉਸ ਨੂੰ ਛਾਣ ਕੇ ਬਾਹਰ ਕੱਢ ਲਓ। ਸਵਾਂਗ ਖਾਂਦੇ ਨੇ ਉਹ ਹਲਕਾ ਦੁੱਧ ਲੈ ਲੈਣਗੇ, ਉਹ ਫਰੂਟਸ ਖਾ ਲੈਣਗੇ, ਉਹ ਪਾਣੀ ਦੇ ਲੈ ਲੈਣਗੇ। It's a cleansing process, it's a detoxification. ਇਹਦੇ ਨਾਲ ਤੁਹਾਡੀ ਬੋਡੀ ਇੱਕ ਵਾਰੀ ਤੁਹਾਨੂੰ ਐਨਰਜੈਟਿਕ ਫੀਲ ਕਰਦੀ ਆ, ਲਾਈਟ ਫੀਲ ਕਰਦੀ ਆ, ਪਰ ਤੁਹਾਨੂੰ ਐਨਰਜੀ ਨਹੀਂ ਦਿੰਦੀ। ਤੁਸੀਂ ਇਹ ਫਾਸਟ ਤੇ ਆ ਕੇ ਤੁਸੀਂ ਜੰਗ ਨਹੀਂ ਲੜ ਸਕਦੇ। ਜਿਹੜਾ ਦੇਖੋ, ਜਿਹੜਾ ਬ੍ਰੇਨ ਜਿਹੜਾ ਹੈਗਾ, ਉਹ ਇੱਕ ਫੈਟ ਆਰਗਨ ਹੈ। ਬ੍ਰੇਨ ਕੋਈ ਹੱਡੀ ਨਹੀਂ ਹੈ। It's purely made by fat, good fat. ਤਾਂ ਉਹ ਥੋੜੇ ਰਿਫਾਈਨਡ ਦਾ ਨਹੀਂ ਹੈਗਾ। ਉੱਥੇ ਤੁਹਾਨੂੰ ਓਮੇਗਾ ਲੈਣੇ ਪੈਣਗੇ, ਉੱਥੇ ਤੁਹਾਨੂੰ ਫਿਸ਼ ਖਾਣੀ ਪਊਗੀ, ਉੱਥੇ ਤੁਹਾਨੂੰ ਘਿਓ ਖਾਣਾ ਪਊਗਾ, ਐਨੀਮਲ ਪ੍ਰੋਟੀਨ ਲੈਣਾ ਪਊਗਾ। ਐਨੀਮਲ ਪ੍ਰੋਟੀਨ ਲੈਣਾ ਬੰਦ ਕਰ ਦੋਗੇ, ਤੁਹਾਡੇ ਅੰਦਰ ਜਿਹੜੇ ਸੈਕਸ ਜਿਹੜੇ ਹਾਰਮੋਨਸ ਹੈ, ਉਹ ਬਣਨੇ ਘਟ ਜਾਣਗੇ। ਇਹ ਸਭ ਤੋਂ ਵੱਡਾ ਕਾਮ ਨੂੰ, ਜਿੱਥੇ ਕਾਮ ਤੋਂ ਕੰਟਰੋਲ ਕਰਨ ਵਾਲੀ ਗੱਲ ਕਹਿੰਦੇ, ਕਾਮ ਸਭ ਤੋਂ ਵੱਡਾ ਅੜਿੱਕਾ ਹੈਗਾ, ਜਿਹਦੇ ਕਰਕੇ ਉਹ ਤਾਮਸਿਕ ਭੋਜਨ ਤੋਂ ਅਵੋਇਡ ਕਰਦੇ ਆ, ਤਾਂ ਉਹ ਨਿਕਲ ਜਾਂਦਾ ਹੈਗਾ। ਤਾਂ ਉਹਨਾਂ ਲੋਕਾਂ ਨੂੰ ਡੈਫੀਨੇਟਲੀ ਉਹਨਾਂ ਲੋਕਾਂ ਨੂੰ ਨਾਨ ਵੈਜ ਨਹੀਂ ਖਾਣਾ ਚਾਹੀਦਾ। ਮਨੁੱਖ ਦੀ ਜਿਹੜੀ ਡਾਈਟ ਹੈ, ਨਾਨ ਵੈਜੀਟੇਰੀਅਨ ਡਾਈਟ ਰਹੀ ਹੈ। ਮਦਰ ਜਿਹੜੀ ਪ੍ਰੈਗਨੈਂਟ ਮਦਰ ਹੈਗੀ ਹੈ, ਉਹਨੂੰ ਐਨੀਮਲ ਪ੍ਰੋਟੀਨ ਆਪਣੀ ਡਾਈਟ ਸ਼ਾਮਿਲ ਕਰਨਾ ਹੀ ਚਾਹੀਦਾ ਹੈ।
Non veg.
Non veg and ਘੱਟੋ ਘੱਟ ਦੁੱਧ A1 ਤੇ ਐਗ ਵੀ ਹੋ ਸਕਦਾ ਹੈ, ਉਹਨੂੰ ਕਰਨਾ ਇਹ ਲਾਜ਼ਮੀ ਹੈ, ਕਿਉਂਕਿ ਜਿਹੜੇ ਲੋਕ ਕਹਿੰਦੇ ਨੇ ਕਿ ਵੀਗਨ ਡਾਈਟ ਜਾਂ ਇਕੱਲੀ ਪਲਾਂਟ ਬੇਸਡ ਡਾਈਟ, ਦੇਖੋ, ਪਲਾਂਟ ਬੇਸਡ ਡਾਈਟ ਜੇ ਤੁਸੀਂ ਥੋੜਾ ਜਿਹਾ ਰਿਲੀਜੀਅਸ ਵਾਲੀ ਸਾਈਡ ਤੇ ਜਾਓਗੇ, ਉਹਨਾਂ ਲੋਕਾਂ ਨੂੰ ਹੋਰ ਸਟੱਡੀ ਕਰਨਾ ਸ਼ੁਰੂ ਕਰੋਗੇ, ਜਿਹੜੇ ਵਰਤ ਕਰਦੇ ਨੇ ਉਹ ਕੀ ਕਰਦੇ ਨੇ?
ਐਗ ਵੀ ਹੋ ਸਕਦਾ? ਇਹ ਲਾਜ਼ਮੀ ਹੈ?
ਉਹ ਥੋੜਾ ਜਿਹਾ ਇਹ ਚਾਵਲ ਸਵਾਂਕ ਲੈਂਦੇ ਨੇ, ਮਿਲਟਸ ਤੁਸੀਂ ਕਹਿੰਦੇ ਹੋ, ਸਵਾਂਕ ਖਾਂਦੇ ਨੇ ਉਹ ਹਲਕਾ ਦੁੱਧ ਲੈ ਲੈਣਗੇ, ਉਹ ਫਰੂਟਸ ਖਾ ਲੈਣਗੇ, ਉਹ ਪਾਣੀ ਦੇ ਲੈ ਲੈਣਗੇ। It's a cleansing process, it's a detoxification. ਇਹਦੇ ਨਾਲ ਤੁਹਾਡੀ ਬੋਡੀ ਇੱਕ ਵਾਰੀ ਤੁਹਾਨੂੰ ਐਨਰਜੈਟਿਕ ਫੀਲ ਕਰਦੀ ਆ, ਲਾਈਟ ਫੀਲ ਕਰਦੀ ਆ, ਪਰ ਤੁਹਾਨੂੰ ਐਨਰਜੀ ਨਹੀਂ ਦਿੰਦੀ। ਤੁਸੀਂ ਇਹ ਫਾਸਟ ਤੇ ਆ ਕੇ ਤੁਸੀਂ ਜੰਗ ਨਹੀਂ ਲੜ ਸਕਦੇ। ਰਾਈਟ? ਤੁਹਾਡੀ ਬੋਡੀ ਨੂੰ ਬਿਲਡਿੰਗ ਬਲੌਕਸ ਜਿਹੜੇ ਤਿਆਰ ਹੋਣੇ ਆ, ਉਹ ਪ੍ਰੋਟੀਨ ਤੋਂ ਤਿਆਰ ਹੋਣੇ ਆ। ਉਹ ਜਿਹੜੀ ਪਲਾਂਟ ਬੇਸਡ ਡਾਈਟ ਨੂੰ ਡਾਈਜੈਸਟ ਕਰਨਾ ਕੁਆਇਟ ਡਿਫਿਕਲਟ ਹੈ। ਐਨੀਮਲ ਪ੍ਰੋਟੀਨ ਇੱਕ ਪ੍ਰੋਸੈਸ ਤੋਂ ਅੱਗੇ ਲੰਘ ਚੁੱਕੀ ਹੈ। ਜਿਹੜਾ ਕੰਮ ਤੁਹਾਡੇ ਡਾਈਜੈਸਟਿਵ ਸਿਸਟਮ ਨੇ ਕਰਨਾ ਹੈ, ਉਹ ਪਸ਼ੂ ਨੇ ਕਰ ਲਿਆ ਹੈ।
ਉਹ ਐਨੀਮਲ ਨੇ ਕਰ ਲਿਆ ਹੈ, so that ready to digest, right? ਉਹ ਈਜ਼ੀਲੀ ਡਾਈਜੈਸਟ ਹੋ ਜਾਣਗੇ।
ਇੱਕ ਚੀਜ਼ ਹੋਰ ਵੀ ਡਾਕਟਰ ਸਾਹਿਬ, ਇਸ ਤੇ ਵੀ ਬੜੀ ਚਰਚਾ ਹੁੰਦੀ ਹੈ ਕਿ ਉਸ ਨੂੰ ਪਕਾਇਆ ਕਿਵੇਂ ਜਾਵੇ। ਬਹੁਤੇ ਕਹਿੰਦੇ ਨੇ ਕਿ ਜਦੋਂ ਉਸ ਨੂੰ ਆਪਾਂ ਅੱਗ ਦੇ ਉੱਪਰ ਭੁੰਨ ਲੈਂਦੇ, ਅੱਗ ਦੇ ਉੱਪਰ ਪਕਾ ਲੈਂਦੇ, ਤਾਂ ਬਹੁਤੇ ਤੱਤ ਜਿਹੜੇ ਹੈਗੇ ਆ ਉਹ ਖਤਮ ਹੀ ਹੋ ਜਾਂਦੇ। ਕਿਸ ਤਰ੍ਹਾਂ ਦੇ ਨਾਲ ਪਕਾਇਆ ਜੇਕਰ?
ਡੈਫੀਨੇਟਲੀ ਸਾਨੂੰ ਜਿਹੜਾ ਸਟਾਈਲ ਜਿਹੜਾ ਹੈਗਾ, ਉਹ ਟ੍ਰੈਡੀਸ਼ਨਲ ਰੱਖਣਾ ਚਾਹੀਦਾ ਹੈਗਾ। ਜਿਹੜਾ ਬੋਇਲਡ ਸਿਸਟਮ ਜਿਹੜਾ ਹੈਗਾ, ਉਹ ਸਭ ਤੋਂ ਬੈਸਟ ਹੈ। ਜਿਹੜੀ ਤੁਸੀਂ ਭੁੰਨਦੇ ਹੋ, ਉਹ 'ਚ ਤੁਸੀਂ ਮੈਜੋਰਟੀ ਦੇਖੋਗੇ ਉੱਪਰੋਂ ਭੁੰਨਿਆ ਹੁੰਦਾ, ਅੰਦਰੋਂ ਕੱਚਾ ਰਹਿ ਜਾਂਦਾ। ਉਹ ਉਸ ਲੈਵਲ ਤੱਕ ਹੀਟ ਨਹੀਂ ਪਹੁੰਚਦੀ ਉਸ ਤੱਕ, ਤਾਂ ਉਹਦੇ ਵਿੱਚ ਤੁਹਾਨੂੰ ਕਈ ਤਰ੍ਹਾਂ ਦੀ ਇਨਫੈਕਸ਼ਨਸ ਦਾ ਡਰ ਰਹਿੰਦਾ ਹੈ, ਰਾਈਟ? ਇਸ ਕਰਕੇ ਜਿਹੜਾ ਬੋਇਲਡ ਸਿਸਟਮ ਹੈ, ਜਿਹੜਾ ਅਸੀਂ ਆਟਿਸਟਿਕ ਬੱਚਿਆਂ ਨੂੰ ਜਾਂ ਸਾਡੇ ਜਿਹੜੇ ਪੇਸ਼ੈਂਟ ਨੇ, ਉਹਨਾਂ ਨੂੰ ਅਸੀਂ ਜਿਹੜਾ ਰਿਕਮੈਂਡ ਕਰਦੇ ਹਾਂ, ਉਹਨੂੰ ਕਹਿੰਦੇ ਵੀ ਤੁਸੀਂ 1 ਕਿਲੋ ਅਗਰ ਮੀਟ ਲਿਆ ਤਾਂ 8 ਲੀਟਰ ਪਾਣੀ ਪਾ ਕੇ ਉਹ ਤੂੜੀ ਦੇ ਵਿੱਚ ਉਸ ਨੂੰ ਉਬਲਣਾ ਛੱਡ ਦਿਓ। ਉਹ ਦੁਬਾਰਾ ਜਦੋਂ 1 ਲੀਟਰ ਰਹਿ ਜਾਏਗਾ, ਉਦੋਂ ਉਸ ਨੂੰ ਛਾਣ ਕੇ ਬਾਹਰ ਕੱਢ ਲਓ। ਉਹ 'ਚ ਬੋਨ ਬਰੋਥ, ਉਹਦੇ ਸਾਰਾ ਮਟੀਰੀਅਲ ਸਾਰਾ ਉਹ ਆ ਜਾਏਗਾ। ਜਿਹੜੀ ਉਹਦੇ ਨਾਲ ਰਹਿ ਜਾਏਗੀ, ਥੋੜੀ ਆਸ-ਪਾਸ ਮੀਟ ਰਹਿ ਜਾਏਗਾ, ਤਾਂ ਉਸ ਨੂੰ ਕਿਸੇ ਹੋਰ ਫਾਰਮ 'ਚ ਤੁਸੀਂ ਖਾ ਸਕਦੇ ਹੈਗੇ ਹੋ ਔਰ ਉਹ ਫੁੱਲ ਆਫ ਨਿਊਟ੍ਰੀਸ਼ੀਅਸ ਹੋਏਗਾ ਔਰ ਉਹ ਸੇਫ ਹੈਗਾ। ਔਰ ਇੰਡੀਆ ਵਰਗੇ ਮੁਲਕ ਦੇ ਵਿੱਚ ਤਾਂ ਇਹ ਪੋਸੀਬਿਲਿਟੀ ਹੈ ਕਿ ਸਾਨੂੰ ਗੋਟਸ ਵਗੈਰਾ ਜਿਹੜੀਆਂ ਹੈਗੀਆਂ, ਇਹ ਵੈਜ, ਇਹ ਆਰਗੈਨਿਕ ਮਿਲ ਰਹੀਆਂ ਹਜੇ ਫਾਰਮਿੰਗ ਨਹੀਂ ਆਈਆਂ ਲੋੜ ਪੈਣ ਤੇ। ਔਰ ਪਹਿਲਾਂ ਤੁਸੀਂ ਦੇਖਿਆ ਹੋਊਗਾ ਕਿ ਜਿਹੜੇ ਆਪਾਂ ਸੋਚਦੇ ਸੀ ਯਾਰ, ਗਰੀਬ ਘਰਾਂ 'ਚ ਖੁਰਾਕ ਤਾਂ ਇਹਨਾਂ ਦੀ ਹੁੰਦੀ ਨਹੀਂ, ਫਿਰ ਵੀ ਬੜੇ ਸਟਰੋਂਗ ਹੁੰਦੇ ਨੇ ਇਹਨਾਂ ਦੇ ਬੱਚੇ, ਕਿਉਂਕਿ ਉਹਨਾਂ ਦੇ ਘਰਾਂ 'ਚ ਕੁਕੜੀਆਂ ਇਹ ਆਮ ਆਮ ਦੇਖਣ ਨੂੰ ਮਿਲਦੀਆਂ ਹੁੰਦੀਆਂ ਸੀ। ਕੁਕੜੀਆਂ ਦੇ ਬੱਚੇ ਵਗੈਰਾ ਆਮ ਮਿਲਦੇ ਸੀ, ਉਹ ਆਂਡੇ ਉਂਡੇ ਆਮ ਖਾ ਲੈਂਦੇ ਸੀ। ਤੇ ਅਸੀਂ ਜਿਹੜੇ ਸਾਡੇ ਮਿਡਲ ਕਲਾਸ ਸੀ, ਉਹਨੂੰ ਬੜੀ ਨਫ਼ਰਤ ਨਾਲ ਦੇਖਦੀ ਹੁੰਦੀ ਸੀ। ਰਾਈਟ? ਤੇ ਉਹਨਾਂ ਦੇ ਬੱਚੇ ਉਹ ਖਾ ਕੇ ਵੀ ਬੜੇ ਸਟਰੋਂਗ ਰਹਿੰਦੇ ਸੀ। ਉਹ ਮੀਟ ਕਿਤੇ ਨਾ ਕਿਤੇ ਆਪਦਾ ਦਾਅ ਲਾ ਜਾਂਦੇ ਸੀਗੇ। ਹਨਾ? ਤੇ ਸਾਡੇ ਤਾਂ ਘਰਾਂ 'ਚ ਨਹੀਂ ਵੜਨ ਦਿੰਦੇ ਸੀ। ਇਸ ਕਰਕੇ ਤੁਸੀਂ ਦੇਖੋਗੇ ਕਿ ਉੱਥੋਂ ਦੇ ਗੋਰਿਆਂ ਦੇ ਵਿੱਚ ਜਿਹੜੀ ਲਾਈਫ ਆ ਉਹਨਾਂ ਦੀ, ਐਵਰੇਜ ਲਾਈਫ ਸਾਡੇ ਨਾਲੋਂ ਜ਼ਿਆਦਾ ਹੈਗੀ ਉਹਨਾਂ ਦੀ। ਔਰ ਜਿਹੜੀ ਉੱਥੋਂ ਦੀ 95% ਪਾਪੂਲੇਸ਼ਨ ਜਿਹੜੀ ਹੈ, ਉਹ ਨਾਨ ਵੈਜੀਟੇਰੀਅਨ ਹੈ। ਯੂਰਪ ਦੀ 95% ਪਾਪੂਲੇਸ਼ਨ ਜਿਹੜੀ ਨਾਨ ਵੈਜੀਟੇਰੀਅਨ ਹੈ। 5% ਜਿਹੜੀ ਵੀਗਨ ਡਾਈਟ ਨੇ ਜਿਹੜਾ ਰੌਲਾ ਪਾਇਆ, ਕੁਝ ਫੇਕ ਸਟੱਡੀਜ਼ ਲੈ ਕੇ ਆਏ। ਕਾਰਪੋਰੇਟ ਨੂੰ ਇੱਕ ਫੂਡ ਇੰਡਸਟਰੀ ਤੇ ਕਬਜ਼ਾ ਕਰਨਾ ਤੇ ਇਸ ਕਰਕੇ ਫੇਕ ਸਟੱਡੀਜ਼ ਲੈ ਕੇ ਆਉਣੀਆਂ ਪੈਣਗੀਆਂ, ਨਹੀਂ ਤਾਂ ਕੌਣ ਮੈਕਡੋਨਲਡ ਖਾਊਗਾ ਤੇ ਕੌਣ ਤੁਹਾਡਾ ਇਹ ਪੀਜ਼ੇ ਖਾਣੇ, ਕੌਣ ਬਰਗਰਸ ਖਾਣਗੇ? ਤਾਂ ਉਹ ਇੱਕ ਫੂਡ ਇੰਡਸਟਰੀ ਦਾ ਇੱਕ ਬਹੁਤ ਵੱਡਾ ਜ਼ੋਰ ਲੱਗਿਆ ਹੋਇਆ ਕਿ ਲੋਕਾਂ ਨੂੰ ਵੀਗਨ ਡਾਈਟ ਤੇ ਪਲਾਂਟ ਬੇਸਡ ਡਾਈਟ ਤੇ ਲੈ ਕੇ ਆਈਏ ਇਸ ਦੇ ਉੱਤੇ। ਤੋਂ ਜਿਹੜੇ 5% ਤੋਂ ਲੈ ਕੇ 10% ਲੋਕ ਜਦੋਂ ਆਲ ਆਫ ਸਡਨ ਉਹ ਆਏ ਜਾਂ ਕੁਝ ਲੋਕਾਂ ਨੇ ਆਪਣੀ ਡਾਈਟ ਵਿੱਚ ਕਾਰਬੋਹਾਈਡਰੇਟ ਨੂੰ ਸ਼ਾਮਿਲ ਕੀਤਾ, ਤਾਂ ਪਿਛਲੇ 30 ਕੁ ਸਾਲਾਂ ਤੋਂ ਉੱਥੇ ਵੈਸਟ ਦੇ ਵਿੱਚ ਓਬੈਸਿਟੀ ਵਧੀ, ਮੋਟਾਪਾ ਵਧਿਆ, ਡਾਇਬੀਟੀਜ਼ ਆਈਆਂ, ਹਾਈਪਰਟੈਂਸ਼ਨਸ ਆਈਆਂ। ਇਹ ਆਪਾਂ ਨੂੰ ਸਾਰੀਆਂ ਬਹੁਤ ਸਾਰੀਆਂ ਸਟੱਡੀਜ਼ ਆਪਾਂ ਸੁਣਦੇ ਆਏ ਹਾਂ। ਹੁਣ they are now again they are being aware, ਉਹ ਦੁਬਾਰਾ ਵਾਪਸ ਲੌਟ ਰਹੇ ਆ ਕਿ ਵੀ non veg, non vegetarian ਹੈ ਨਾ, ਇਨਸਟੈਡ ਆਫ ਵੀਗਨ। ਵੀਗਨ ਡਾਈਟ ਦਾ ਇੱਕ ਛੋਟਾ ਸੈਕਸ਼ਨ ਜਿਹੜਾ ਉਹ ਰੋਲ ਕਰ ਰਿਹਾ ਹੈਗਾ, ਤਾਂ ਉਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਰਿਲੀਜੀਅਸ ਪਰਪਸ ਲਈ। ਜਿਹੜੀ ਵੀਗਨ ਡਾਈਟ ਜਿਹੜੀ ਹੈਗੀ ਆ, ਉਹ ਜਿਹੜੇ ਰਿਲੀਜੀਅਸ ਲੋਕਾਂ ਲਈ ਉਹ ਬਹੁਤ ਵਧੀਆ। ਦੇਖੋ, ਜਿਹੜਾ ਖਾਣੇ ਦਾ ਜਿਹੜਾ ਹੈਗਾ, ਨਾਨ ਵੈਜ ਦਾ ਜਿਹੜਾ ਦਰਜ ਹੈਗਾ ਜਿਹੜਾ, ਉਹ ਸਾਡੇ ਗ੍ਰੰਥਾਂ ਦੇ ਵਿੱਚ ਹੈਗਾ, ਸਾਤਵਿਕ ਭੋਜਨ, ਤਾਮਸਿਕ ਭੋਜਨ, ਰਾਈਟ? ਮਤਲਬ ਨਾਨ ਵੈਜ ਸੀਗਾ ਉਦੋਂ।
ਤਾਂ ਹੀ ਤੁਸੀਂ ਮੈਂਸ਼ਨ ਕੀਤਾ ਨਾ।
ਬਿਲਕੁਲ ਬਿਲਕੁਲ।
ਜਿਹੜੇ ਸਾਤਵਿਕ ਭੋਜਨ ਕਿਹੜੇ ਕਰਦੇ ਸੀ ਜਿਹੜੇ ਲੋਕ, ਉਹ ਫਿਰ ਤੁਸੀਂ ਯੋਗਾ ਬਾਰੇ ਪੜ੍ਹਦੇ ਹੋ ਵੀ ਯੋਗੀ ਕੌਣ ਹੈ। ਯੋਗਾ ਜਿਹੜੇ ਲੱਤਾਂ ਬਾਹਾਂ ਮਰੋੜਦਾ, ਉਹਨਾਂ ਨੂੰ ਯੋਗੀ ਨਹੀਂ ਕਹਿੰਦੇ।
ਹੂੰ
ਯੋਗ ਇੱਕ ਪ੍ਰੋਸੈਸ ਹੈ, ਹਨਾ, ਵੀ ਲੱਤਾਂ ਬਾਹਾਂ ਉੱਚੀ ਨੀਚੀਆਂ ਕਰ ਲਓ ਤਾਂ ਉਹਦੇ ਨਾਲ ਯੋਗੀ ਨਹੀਂ ਬਣ ਜਾਂਦਾ ਉਹ।
ਹੂੰ ਹੂੰ
ਉਹ ਇੱਕ ਪ੍ਰੋਸੈਸ ਹੈਗਾ। ਉਹ ਆਹਾਰ ਪ੍ਰਤਿਹਾਰ, ਫਿਰ ਤੁਸੀਂ ਉਹ ਜਿਹੜੇ ਆਮ ਵਿਕਾਰ ਉਹਨਾਂ ਦੂਰ ਹੁੰਦੇ ਹੁੰਦੇ ਹੌਲੀ ਹੌਲੀ ਕਰਕੇ ਤੁਸੀਂ ਸਪਿਰਚੁਅਲਿਟੀ ਵਾਲੇ ਪਾਸੇ ਜਾਣਾ ਹੈ। ਜਿਹੜੇ ਲੋਕਾਂ ਨੇ ਸਪਿਰਚੁਅਲਿਟੀ ਵਾਲੇ ਪਾਸੇ ਜਾਣਾ ਹੈ, ਅਧਿਆਤਮਿਕਾ ਵਾਲੇ ਪਾਸੇ ਜਾਣਾ ਹੈਗਾ, ਉਦੋਂ ਲੋਕ ਜੰਗਲਾਂ ਵਾਲੇ ਪਾਸੇ ਹੋ ਲੈਂਦੇ ਸੀ। ਉਦੋਂ ਧੀਰੇ ਧੀਰੇ ਕੇ ਇਹ ਸਾਰੀਆਂ ਚੀਜ਼ਾਂ ਤਿਆਗ ਦਿੰਦੇ ਸੀ। ਉਹ ਆਪਣੇ ਆਪਣੇ ਸਰੀਰ ਨੂੰ ਗਾਲਦੇ ਸੀ, ਆਪਣੇ ਸਰੀਰ ਦੀ ਡਿਜ਼ਾਇਰ ਖਤਮ ਕਰਦੇ ਸੀ।
ਹੂੰ
ਜਦੋਂ ਤੁਸੀਂ ਫੈਟ ਨਹੀਂ ਲਓਗੇ, ਜਦੋਂ ਤੁਸੀਂ Non Veg, ਕਿਸੇ ਐਨੀਮਲ ਪ੍ਰੋਟੀਨ ਲੈਣਾ ਬੰਦ ਕਰ ਦੋਗੇ, ਤੁਹਾਡੇ ਅੰਦਰ ਜਿਹੜੇ ਸੈਕਸ ਜਿਹੜੇ ਹਾਰਮੋਨਸ ਹੈ ਉਹ ਬਣਨੇ ਘੱਟ ਜਾਣਗੇ।
ਹੂੰ ਹੂੰ
ਇਹ ਸਭ ਤੋਂ ਵੱਡਾ ਕਾਮ ਨੂੰ, ਜਿੱਥੇ ਕਾਮ ਤੋਂ ਕੰਟਰੋਲ ਕਰਨ ਵਾਲੀ ਗੱਲ ਕਹਿੰਦੇ, ਕਾਮ ਸਭ ਤੋਂ ਵੱਡਾ ਅੜਿੱਕਾ ਹੈਗਾ, ਜਿਹਦੇ ਕਰਕੇ ਉਹ ਤਾਮਸਿਕ ਭੋਜਨ ਤੋਂ ਅਵੋਇਡ ਕਰਦੇ ਆ, ਤਾਂ ਉਹ ਨਿਕਲ ਜਾਂਦਾ ਹੈਗਾ।
ਹੂੰ ਹੂੰ।
ਤਾਂ ਉਹਨਾਂ ਲੋਕਾਂ ਨੂੰ ਡੈਫੀਨੇਟਲੀ ਉਹਨਾਂ ਲੋਕਾਂ ਨੂੰ Non Veg ਨਹੀਂ ਖਾਣਾ ਚਾਹੀਦਾ।
ਇੱਕ ਚੀਜ਼ ਹੋਰ ਆ, Non Veg ਦੀ ਜੇਕਰ ਗੱਲ ਕਰਦੇ ਹਾਂ, ਤੁਸੀਂ ਹਾਲਾਂਕਿ ਬਣਾਉਣ ਦਾ ਤਰੀਕਾ ਢੰਗ ਜਿਹੜਾ ਦੱਸਿਆ, ਬਾਹਰੀ ਜਿਹੜੇ ਆਮ ਰੈਸਟੋਰੈਂਟਸ ਦੇ ਉੱਪਰ, ਹੋਟਲ ਦੇ ਉੱਪਰ ਮਿਲਦਾ, ਉਹ ਵੀ ਖਾਧਾ ਜਾ ਸਕਦਾ ਜਾਂ ਘੱਟ ਮਾਤਰਾ ਦੇ ਵਿੱਚ ਖਾਓ ਜੇ ਉਹ ਖਾਣਾ, ਪ੍ਰੈਫਰੈਂਸ ਵਧੇਰੇ ਜਿਹੜੀ ਆਪਣੇ ਘਰ ਦੇ ਵਿੱਚ ਬਣਾ ਕੇ?
ਜੀ। ਨਹੀਂ, ਪ੍ਰੈਫਰੈਂਸ ਤਾਂ ਘਰ 'ਚ ਹੀ ਹੋਣੀ ਚਾਹੀਦੀ ਆ, ਪਰ ਹੁਣ ਜਿਹੜੇ ਟ੍ਰੈਡੀਸ਼ਨ 'ਚ ਪਿਛਲੇ 40 ਸਾਲ 'ਚ ਸਾਨੂੰ ਰਾੜਤਾ ਬਾਬਾਇਜ਼ਮ ਨੇ, ਠੀਕ ਹੈ, ਉਹ ਹੁਣ ਘਰ ਦੀਆਂ ਲੇਡੀਜ਼ ਸਾਨੂੰ ਤਾਂ ਬਰਤਨ ਨਹੀਂ ਚੱਕਣ ਦੇ ਰਹੀਆਂ।
ਹੂੰ ਬਿਲਕੁਲ ਬਿਲਕੁਲ।
ਇੱਕ ਘਰੇ ਵੀ ਇੱਕ ਮਹਾਯੁੱਧ ਖੜਾ ਕਰਨਾ ਹੈ, ਤਾਂ ਉਹ ਇੱਕ ਅਲਟਰਨੇਟ ਤੌਰ 'ਤੇ ਇੱਕ ਵਾਰੀ ਟੈਸਟ ਡਿਵੈਲਪ ਕਰੋ, ਧੀਰੇ ਧੀਰੇ ਕਰਕੇ ਉਹਨਾਂ ਲੋਕਾਂ ਨੂੰ ਸਮਝਾਓ, ਵਾਈਫ ਨੂੰ ਕਨਵਿੰਸ ਕਰੋ, ਧੀਰੇ ਬੱਚਿਆਂ ਨੂੰ ਉਧਰ ਪਾਓ, ਘੱਟੋ ਘੱਟ ਬੱਚਿਆਂ 'ਤੇ ਤੁਹਾਡੀ ਫਿਲਾਸਫੀ ਲਾਗੂ ਨਾ ਕਰੋ।
ਹੂੰ ਹੂੰ
ਹੁੰਦਾ ਕੀ ਹੈ ਕਿ ਬੀਇੰਗ ਹਿੰਦੂ, ਬੀਇੰਗ ਅ ਸਿੱਖ, ਕੋਈ ਮੈਂ ਇੱਕ ਪ੍ਰੋਫੈਸ਼ਨਲ ਹੈਗਾ, ਕਿਤੇ ਨਾ ਕਿਤੇ ਕਿਤੇ ਨਾ ਕਿਤੇ ਮੈਂ ਆਪਣੀ ਆਸਥਾ ਮੇਰੇ ਰੋਗੀ ਦੇ ਉੱਤੇ ਥੋਪ ਰਿਹਾ ਹੁੰਦਾ।
ਹੂੰ ਹੂੰ
ਮੈਂ ਉਦੋਂ ਸਾਇੰਟੀਫਿਕ ਨਹੀਂ ਹੋ ਰਿਹਾ ਹੁੰਦਾ, ਰਾਈਟ?
ਹੂੰ ਹੂੰ
ਤਾਂ ਮੈਂ ਜੇ ਪਿਓਰ ਹਿੰਦੂ ਹੈਗਾ ਤਾਂ ਮੈਂ ਕਹਾਂਗਾ Non Veg ਤਾਂ ਬਿਲਕੁਲ ਟੱਚ ਹੀ ਨਹੀਂ ਕਰਨਾ ਚਾਹੀਦਾ ਜੀ, ਇਹ ਤਾਂ ਪਚਦਾ ਹੀ ਨਹੀਂ ਜੀ, ਇਹ ਤਾਂ ਬਹੁਤ ਔਖਾ ਪਚਦਾ। ਹਾਲਾਂਕਿ ਉਲਟਾ ਹੈ, Non Veg ਬਹੁਤ ਜਲਦੀ ਪਚਦਾ, ਵੈਜ ਬਹੁਤ ਔਖਾ ਪਚਦਾ ਹੈ।
ਹੂੰ ਹੂੰ
ਕਣਕ ਦੀ ਰੋਟੀ ਖਾ ਕੇ ਤੁਹਾਨੂੰ ਨੀਂਦ ਆਉਂਦੀ ਹੈ, ਹਨਾ, ਆਲਸ ਚੜ੍ਹਦਾ, ਤੇ Non Veg ਖਾ ਕੇ ਤੁਹਾਨੂੰ ਆਲਸ ਨਹੀਂ ਚੜ੍ਹਨਾ, ਐਗ ਖਾ ਕੇ ਤੁਹਾਨੂੰ ਆਲਸ ਨਹੀਂ ਚੜ੍ਹਨਾ।
ਬਿਲਕੁਲ ਬਿਲਕੁਲ ਬਿਲਕੁਲ।
You are ready to work because ਉਹ ਡਾਇਰੈਕਟਲੀ ਉਹ ਤਾਂ ਇੱਥੇ ਵੱਡੀ ਆਂਤੜੀ ਤੱਕ ਜਾਣਾ ਹੀ ਨਹੀਂ ਉਹਨੇ, ਉਹਨੇ ਤਾਂ ਸਿੱਧਾ ਈਲੀਅਮ ਦੇ ਰਸਤੇ ਛੋਟੀ ਆਂਤੜੀ ਜਿਹੜੀ ਉੱਥੋਂ ਹੀ ਅਬਜ਼ੋਰਬ ਹੋ ਜਾਣਾ ਹੈ ਔਰ ਬਹੁਤ ਹੀ ਘੱਟ ਵੇਸਟ ਪ੍ਰੋਡਕਟ ਬਾਹਰ ਜਾਣਾ ਹੈ, ਰਾਈਟ?
ਹੂੰ ਹੂੰ ਹੂੰ
ਤੇ ਜਿਹੜੀ ਵੈਜ ਡਾਈਟ ਦੇ ਵਿੱਚ ਤੁਸੀਂ ਫਾਈਬਰ ਦੇ ਤੌਰ 'ਤੇ ਤੁਸੀਂ ਇਹ ਜਿਹੜੇ ਹੈਗੇ ਆ ਸੈਲਡਸ ਵਗੈਰਾ ਜਾਂ ਆਹ ਚੀਜ਼ਾਂ ਤੁਸੀਂ ਜ਼ਰੂਰ ਖਾਣੇ ਆ, ਫਰੂਟਸ ਵਗੈਰਾ ਵਿਟਾਮਿਨਸ ਦੇ ਤੌਰ 'ਤੇ ਇਹ ਤੁਹਾਨੂੰ ਜ਼ਰੂਰ ਲੈਣੀਆਂ ਚਾਹੀਦੀਆਂ ਹੈਗੀਆਂ, ਅਸੀਂ ਨਹੀਂ ਕਹਿੰਦੇ। ਬਟ ਉਹ ਜਿਵੇਂ ਆਦਿ ਮਾਨਵ ਤੋਂ ਲੈ ਕੇ ਉਸ ਤਰ੍ਹਾਂ ਉਹ ਵੀ ਐਂ ਕਰਦਾ ਸੀ ਤੇ ਹੁਣ ਵੀ ਉਵੇਂ ਉਵੇਂ ਰਹਿਣਾ ਪਊਗਾ ਸਾਨੂੰ। ਔਰ ਇਹ ਤੁਸੀਂ ਦੇਖ ਰਹੇ ਹੋ, ਕਿ ਸਾਡੀ ਪੀੜ੍ਹੀ ਦਰ ਪੀੜ੍ਹੀ ਕਮਜ਼ੋਰ ਹੋ ਰਹੀ ਹੈ।
ਜਿਹੜੇ ਦਿਮਾਗ ਜੀ।
ਜੋ ਮੇਰੀ ਦਾਦੀ ਸੀ ਉਹ ਮੇਰੀ ਮਾਂ ਨਹੀਂ ਹੈ, ਜਿਹੜੀ ਮੇਰੀ ਮਾਂ ਸੀ ਉਹ ਮੇਰੀ ਵਾਈਫ ਨਹੀਂ ਹੈ, ਔਰ ਜਿਹੜੀ ਮੇਰੀ ਵਾਈਫ ਸੀ ਉਹ ਹੁਣ ਮੇਰੇ ਅੱਗੇ ਬੱਚੇ ਨਹੀਂ ਹੈ।
ਉਹਨਾਂ ਦੇ ਵਿੱਚੋਂ ਆਮ ਹੀ ਮਨੁੱਖ ਹੁਣ ਐਕਸੈਪਟ ਕਰਦਾ ਜਾ ਰਿਹਾ ਵੀ ਬਾਬਾ ਸਾਡੇ 'ਚ ਹੁਣ ਤੇਰੇ ਵਾਲੀਆਂ ਗੱਲਾਂ ਕਿੱਥੇ ਆ।
ਉਹ ਇਹ ਵੀ ਕਹਿੰਦੇ ਸੀ ਨਾ ਕਿ ਤੁਹਾਡੇ ਪਹਿਲਿਆਂ ਵੇਲੇ ਚ ਉਮਰਾਂ ਘੱਟ ਹੁੰਦੀ ਸੀ, ਉਹ ਤੁਰੇ ਹੀ ਆਉਂਦੇ ਆ, ਪਹਿਲਾਂ 100-100 ਸਾਲ ਪਲੱਸ ਦੇ ਹੁੰਦੇ ਸੀ, ਫਿਰ 70, ਹੁਣ ਮਤਲਬ ਇਹ ਕਹਿਣ ਲੱਗ ਕਿ ਜਿਹੜਾ 50 ਸਾਲ ਕੱਟ ਗਿਆ ਉਹ ਤਾਂ ਬਹੁਤ ਚੰਗਾ।
ਹਾਂ, ਉਹ 60 ਸਾਲ, ਇੱਕ ਤਾਂ ਸਾਡਾ ਸਾਈਕੋਲੋਜੀਕਲ ਤੌਰ ਤੇ ਅਸੀਂ ਉਮਰ ਸੈੱਟ ਕਰ ਲਈ ਵੀ 60 ਸਾਲ ਬਹੁਤ ਹੈ।
ਕੱਟ ਲਈ, ਬਿਲਕੁਲ।
ਹਾਂ, ਸਾਈਕੋਲੋਜੀਕਲੀ।
ਬਿਲਕੁਲ ਸਾਈਕੋਲੋਜੀ।
ਸਾਈਕੋਲੋਜੀਕਲੀ ਉਮਰ just like a numbers, age just like a number, ਹੈ ਨਾ। ਤੁਸੀਂ ਕਦੋਂ ਵੀ ਜਿਮ ਸਟਾਰਟ ਕਰ ਸਕਦੇ ਹੋ, ਕਦੋਂ ਵੀ ਤੁਸੀਂ ਡਾਈਟ ਸਟਾਰਟ ਕਰ ਸਕਦੇ ਹੋ, ਉਹਦੇ ਤੁਸੀਂ ਇਫੈਕਟ। ਹੁਣ ਤੁਸੀਂ ਜਿੰਨੇ ਵੀ ਆਰਟਿਸਟ ਦੇਖਦੇ ਹੋ, ਉਹ ਗਿਣਵੇਂ ਦਿਨਾਂ 'ਚ ਤਾਂ ਉਹ ਵੀਰ ਸਾਵਰਕਰ ਬਣ ਜਾਂਦੇ ਨੇ ਤੇ ਗਿਣਵੇਂ ਦਿਨਾਂ 'ਚ ਹੀ ਉਹ ਗਜਨੀ ਬਣ ਜਾਂਦੇ ਨੇ। ਰਾਈਟ? ਤਾਂ ਉਹ ਜਿਹੜੀ ਹੈ ਉਹ ਡਾਈਟ ਜਿਹੜੀ ਹੈਗੀ ਹੈ, it plays important role in everywhere and ਇਹ ਉਹਦੇ 'ਚ ਮੇਨ ਫੈਕਟਰ ਰਿਹਾ ਹੈਗਾ। ਔਰ ਦੂਸਰਾ ਜਿਹੜੀ ਤੁਸੀਂ ਕਹਿੰਦੇ ਹੋ ਵੀ ਐਵਰੇਜ ਲਾਈਫ, ਪਹਿਲਾਂ ਮਨੁੱਖਾਂ ਦੀ ਜਿਹੜੀ ਆਮ ਤੌਰ ਤੇ ਸਾਨੂੰ ਪੜ੍ਹਾਇਆ ਗਿਆ ਸੀ ਕਿ ਉਮਰ ਘੱਟ ਹੈ, ਘੱਟ ਹੁੰਦੀ ਸੀ ਪਹਿਲਾਂ, ਉਹ 'ਚ ਮਲਟੀ ਫੈਕਟਰ ਨੇ ਜਿਹੜੇ 'ਚੋਂ ਮਾਈਨਸ ਕੀਤੇ ਗਏ ਨੇ। ਵੈਂਟੀਲੇਟਰ ਸਿਸਟਮਸ ਦੀ ਏਜ ਜਿਹੜੀ ਤੁਸੀਂ ਕਾਊਂਟ ਕਰ ਰਹੇ ਹੋ, ਉਹਨੂੰ ਕੋਈ ਕਾਊਂਟ ਨਹੀਂ ਕਰ ਰਿਹਾ। ਪਹਿਲਾਂ ਬੱਚਿਆਂ ਦੀ ਡੈਥਸ ਬਹੁਤ ਹੁੰਦੀਆਂ ਸੀਗੀਆਂ, ਮਾਲ ਨਿਊਟ੍ਰੀਸ਼ਨ ਕਰਕੇ ਡੈਥ ਹੁੰਦੀਆਂ ਸੀਗੀਆਂ, ਉਹ ਵੀ ਏਜ ਵਿੱਚ ਕਾਊਂਟ ਹੋ ਰਹੀ ਸੀਗੀ, ਉਹਦੇ ਕਰਕੇ ਐਵਰੇਜ ਲਾਈਫ ਘੱਟ ਰਹੀ ਸੀਗੀ, ਰਾਈਟ? ਪਹਿਲਾਂ ਮੈਂ ਹੁਣ 4-4 ਸਾਲ ਜਿਹੜੇ ਵੈਂਟੀਲੇਟਰ ਤੇ ਪੈ ਗਿਆ, ਪਹਿਲਾਂ ਵੈਂਟੀਲੇਟਰ ਨਹੀਂ ਸੀਗਾ, ਤੇ ਉਸ ਨੂੰ ਵੀ ਤੁਸੀਂ ਐਵਰੇਜ ਏਜ ਨਾਲ ਵਧਾ ਲਈ ਆਪਦੀ। ਜਿਹੜੀ ਚਾਈਲਡਹੁੱਡ ਡੈਥ ਸੀਗੀਆਂ ਜਿਹੜੀਆਂ, ਪਹਿਲਾਂ 6 ਬੱਚੇ ਪੈਦਾ ਹੁੰਦੇ ਸੀ, ਉਹਨਾਂ ਚੋਂ ਦੋ ਦੋ ਰਹਿੰਦੇ ਸੀਗੇ, ਕਿਉਂਕਿ ਬਹੁਤ ਸਾਰੇ ਮਾਲਨਿਊਟ੍ਰਿਸ਼ਟ ਹੁੰਦੇ ਸੀ ਜਾਂ ਉਹਨਾਂ ਨੂੰ ਪ੍ਰੋਪਰ ਨਾ ਇੰਨਾ ਪਤਾ ਨਹੀਂ ਸੀ ਇਨਵਾਇਰਨਮੈਂਟ ਦੇ ਪ੍ਰਤੀ, ਤੇ ਉਹ ਜਲਦੀ ਚਲੇ ਜਾਂਦੇ ਸੀਗੇ। ਤੇ ਉਹ ਵੀ ਇੱਕ ਕਾਰਨ ਰਿਹਾ ਸੀ। ਉੱਥੋਂ ਦੇ ਹਾਲਾਤ, ਸਮਾਜਿਕ ਹਾਲਾਤ, ਸੋਸ਼ਲ ਹਾਲਾਤ ਵੀ ਉਹਦੇ 'ਚ ਫੈਕਟਰ ਉਹਦੇ 'ਚ ਸੀ, ਇਕੱਲੀ ਡਾਈਟ ਉਹਦੇ 'ਚ ਨਹੀਂ ਸੀ। ਔਰ ਉਦੋਂ ਦੇ ਲੋਕ ਜਿਹੜੇ ਹੁਣ ਲੋਕ ਕਹਿੰਦੇ ਵੀ ਘਿਓ ਨਾਲ ਐਂ ਹੁੰਦਾ, ਉਦੋਂ ਲੋਕ ਤਾਂ ਘਿਓ ਪਾਈਆ ਪਾਈਆ ਘਿਓ ਤਾਂ ਆਮ ਪੀ ਜਾਂਦੇ ਸੀ, ਹੈਲਥ ਸੀ ਉਹਨਾਂ ਦੀ। ਫੈਟ ਜਿਹੜਾ ਦੇਖੋ, ਜਿਹੜਾ ਬ੍ਰੇਨ ਜਿਹੜਾ ਹੈਗਾ, ਉਹ ਇੱਕ ਫੈਟ ਔਰਗਨ ਹੈ। ਬ੍ਰੇਨ ਤੁਸੀਂ ਕੱਢ ਕੇ ਦੇਖੋਗੇ, ਨਥਿੰਗ is brain ਕੋਈ ਹੱਡੀ ਨਹੀਂ ਹੈ, it's purely made by fat, good fat, good fat ਦਾ, ਤਾਂ ਉਹ ਥੋੜੇ ਰਿਫਾਈਨਡ ਦਾ ਨਹੀਂ ਹੈਗਾ, ਠੀਕ ਹੈ? ਉੱਥੇ ਤੁਹਾਨੂੰ ਓਮੇਗਾ ਲੈਣੇ ਪੈਣਗੇ, ਉੱਥੇ ਤੁਹਾਨੂੰ ਫਿਸ਼ ਖਾਣੀ ਪਊਗੀ, ਉੱਥੇ ਤੁਹਾਨੂੰ ਘਿਓ ਖਾਣਾ ਪਊਗਾ, ਐਨੀਮਲ ਪ੍ਰੋਟੀਨ ਲੈਣਾ ਪਊਗਾ। ਜਿਹੜਾ ਲੀਵਰ ਹੈ, ਲੀਵਰ ਨੂੰ ਅਗਰ ਮੰਨਿਆ ਜਾਂਦਾ ਕਿ ਉਹ ਰੀਜਨਰੇਸ਼ਨ ਪ੍ਰੋਸੈਸ ਸਿਰਫ ਲੀਵਰ 'ਚ ਹੈ। ਸਾਡਾ ਔਰਗਨ ਜਿਹੜਾ ਲੀਵਰ ਜਿਹੜਾ ਹੈਗਾ, ਉਹ ਰੀਜਨਰੇਟ ਹੁੰਦਾ ਹੈਗਾ। ਉਹਨੂੰ ਰੀਜਨਰੇਟ ਹੋਣ ਵਾਸਤੇ ਫੈਟ ਵੀ ਚਾਹੀਦੀ ਹੈ, ਉਹਨੂੰ ਪ੍ਰੋਟੀਨ ਵੀ ਚਾਹੀਦਾ ਹੈ। ਕਾਰਬੋਹਾਈਡਰੇਟ ਹੁਣ ਸਾਡੀ ਡਾਈਟ 'ਚ ਬਹੁਤ ਜ਼ਿਆਦਾ ਸ਼ਾਮਿਲ ਹੋ ਗਿਆ। ਮੈਂ ਹੈਰਾਨ ਹੁੰਨਾ ਕਿ ਸਕੂਲਾਂ ਦੇ ਵਿੱਚ ਜਿਹੜੀਆਂ ਕੰਟੀਨਾਂ ਹੈਗੀਆਂ, ਕੰਟੀਨਾਂ ਦੇ ਵਿੱਚ ਤੁਹਾਨੂੰ ਉਹ ਫੂਡ ਮਿਲਦਾ ਜਿਹੜਾ ਤੁਹਾਡੇ ਬੱਚਿਆਂ ਨੂੰ ਮਾਰ ਰਿਹਾ ਹੁੰਦਾ। ਕੋਈ ਵੀ ਹੈਡਮਾਸਟਰ, ਕੋਈ ਵੀ ਜਿਹੜਾ ਸੀਐਮਓ, ਐਸਐਮਓ ਉਸ ਚੀਜ਼ ਦੇ ਉੱਤੇ ਧਿਆਨ ਨਹੀਂ ਦੇ ਰਿਹਾ ਕਿ ਜਿਹੜੀ ਸਕੂਲ ਦੀ ਕੰਟੀਨ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਉੱਥੇ ਫਰੂਟਸ ਹੋਣੇ ਚਾਹੀਦੇ ਆ, ਉੱਥੇ ਐਗਸ ਹੋਣੇ ਚਾਹੀਦੇ ਆ, ਉੱਥੇ ਸਭ ਕੁਝ ਹੋਣਾ ਚਾਹੀਦਾ। ਸਾਡੇ ਆਂਗਣਵਾੜੀ ਦੇ ਵਿੱਚ ਜਿਹੜੀ ਹੈਗੀ ਆ, ਉਹ ਇੰਸਟੈਡ ਆਫ ਤੁਸੀਂ ਉਹ ਜਿਹੜੀਆਂ ਪੂਰੀਆਂ ਛੋਲੇ ਤਲ ਕੇ ਉਹ ਰਿਫਾਈਨਡ ਦੇ ਵਿੱਚੋਂ ਦੇਣਾ ਚਾਹੁੰਦੇ ਹੋ, ਤੁਸੀਂ ਦੋ ਐਗ ਕਿਉਂ ਨਹੀਂ ਦੇਣਾ ਚਾਹੁੰਦੇ ਉੱਥੇ? ਉੱਥੇ ਫਰੂਟ ਕਿਉਂ ਨਹੀਂ ਦੇਣਾ ਚਾਹੁੰਦੇ? ਉਹ 'ਚ ਠੀਕ ਹੈ, ਜਿਹੜੇ 10% ਪੇਰੈਂਟਸ ਹੋਣਗੇ ਜਿਹੜੇ ਅਲਾਉ ਕਰਨਗੇ ਵੀ ਨਹੀਂ ਖਾਣਾ, 90% ਕਹਿਣਗੇ ਚਲ ਖਾ ਲੈ ਤਾਂ ਕੋਈ ਸਮੱਸਿਆ ਨਹੀਂ ਸਾਨੂੰ।
ਦੋ ਤਰ੍ਹਾਂ ਦੀ ਡਾਈਟ ਆਪਸ਼ਨ ਹੋਣੀ ਚਾਹੀਦੀ ਹੈ।
ਬਿਲਕੁਲ।
ਨਾਨ ਵੈਜੀਟੇਰੀਅਨ ਤੁਸੀਂ ਵੈਜੀਟੇਰੀਅਨ ਧੱਕੇ ਨਾਲ ਕਿਉਂ ਬਣਾ ਰਹੇ ਹੋ? ਉਹ ਤਾਂ ਉਹ ਗੱਲ ਵੀ ਧੱਕੇ ਨਾਲ ਗਾਇਤਰੀ ਮੰਤਰ ਬੁਲਾਉਣਾ ਹੈ, ਹਨਾ, ਵੀ ਸਕੂਲ ਚ ਆਉਣਾ ਤੇ ਧੱਕੇ ਨਾਲ ਤੁਹਾਨੂੰ ਗਾਇਤਰੀ ਮੰਤਰ ਬੋਲਣਾ ਪੈਣਾ ਹੈ। ਜਿਹਦੀ ਇੱਛਾ ਬੋਲੂਗਾ, ਜਿਹਦੀ ਇੱਛਾ ਨਾ ਬੋਲੇ। ਸੋ ਇਹ ਜਿਹੜੇ ਮਲਟੀ ਜਿਹੜੀ ਜੋ ਵੀ ਹੈਲਥ ਇਸ਼ੂਜ਼ ਆ ਰਹੇ ਨੇ, ਬੱਚਿਆਂ 'ਚ ਆ ਰਹੇ ਨੇ, ਇਹ ਮਲਟੀ ਫੈਕਟੋਰੀਅਲਸ ਨੇ। ਔਰ ਆਟਿਜ਼ਮ ਦੇ ਵਿੱਚ ਅਸੀਂ ਫੇਰ ਵੀ ਕਹਿੰਦੇ ਆ ਕਿ ਪ੍ਰਾਇਮਰੀ ਜਿਹੜਾ ਆਟਿਸਟਿਕ ਬੱਚਾ ਜਿਹੜਾ ਹੈਗਾ, ਉਹਦੀ ਪ੍ਰਾਇਮਰੀ ਜਿਹੜੀ ਕੇਅਰ ਹੈ, ਉਹ ਸਟਾਰਟ ਫਰੋਮ your ਗੱਟ, ਪੇਟ ਤੋਂ ਸਟਾਰਟ ਕਰਨੀ ਹੈ। ਅੱਜ ਕੱਲ੍ਹ ਲੈਬ ਟੈਸਟ ਬਹੁਤ ਸਾਰੇ ਈਜ਼ੀਲੀ ਅਵੇਲੇਬਲ ਹੋ ਗਏ। ਵੈਸਟ ਦੇ ਵਿੱਚ ਤਾਂ ਜਿਹੜੇ ਪੇਰੈਂਟਸ ਨੂੰ ਵਿਚਾਰਿਆਂ ਨੂੰ ਅਪਾਇੰਟਮੈਂਟਸ ਨਹੀਂ ਮਿਲ ਰਹੀਆਂ, ਇੱਧਰ ਉੱਧਰ ਘੁੰਮ ਰਹੇ ਨੇ, ਉਹਨਾਂ ਨੂੰ ਈਜ਼ੀਲੀ ਉਹ ਸਾਡੇ ਨਾਲ ਵੀ ਕੰਟੈਕਟ ਕਰ ਸਕਦੇ ਆ, ਅਸੀਂ ਉਹ ਕੋਈ ਨਹੀਂ ਹੈਗਾ। ਉਹ ਈਜ਼ੀਲੀ ਉੱਥੋਂ ਜਾ ਕੇ ਲੈਬਸ ਦੇ ਵਿੱਚੋਂ ਡਿਟੈਕਟ ਕਰਾ ਕੇ ਉਹਦੀਆਂ, ਜਿੱਥੋਂ ਤੱਕ ਉਹਨਾਂ ਇਲਾਜ ਸ਼ੁਰੂ ਹੋਇਆ ਉਦੋਂ ਤੱਕ ਉਹਦੀਆਂ ਡੈਫੀਸ਼ੀਐਂਸੀਜ਼ ਨੂੰ ਡਿਟੈਕਟ ਕਰੇ। ਦੇਖੋ, ਡੈਫੀਸ਼ੀਐਂਸੀਜ਼ ਨੂੰ ਡਿਟੈਕਟ ਕਰਨਾ, ਜੇ ਆਇਰਨ ਦੀ, HB ਦੀ ਕਮੀ ਅਗਰ ਹੈਗੀ ਹੈ, ਉਹਨੂੰ ਤਾਂ ਕੋਈ ਡਾਕਟਰ ਖਾਂਦਾ ਨਹੀਂ ਨਾ, ਉਹਨੂੰ ਤਾਂ ਕੋਈ ਗਲਤ ਗੱਲ ਨਹੀਂ ਹੈਗੀ ਨਾ। ਜੇ HB ਦੀ ਕਮੀ ਪੂਰੀ ਕਰ ਦੋਗੇ ਤੁਸੀਂ, ਉਹ ਸਾਰੀਆਂ ਡੈਫੀਸ਼ੀਐਂਸੀਜ਼ ਨੂੰ ਤੁਸੀਂ ਪੂਰੀਆਂ ਕਰ ਦਿਓ। ਉਹ ਚੋਂ ਉਹਦੀ ਡਾਈਟ ਚੋਂ ਗਲੂਟਨ ਨੂੰ ਕੱਢ ਦਿਓ, ਦੁੱਧ ਨੂੰ ਕੱਢ ਦਿਓ, ਕਾਰਬੋਹਾਈਡਰੇਟਸ ਨੂੰ ਕੱਢ ਦਿਓ, ਬਾਕੀ ਐਨੀਮਲ ਪ੍ਰੋਟੀਨ ਨੂੰ ਵਿੱਚ ਪਾ ਲਓ। ਤੁਹਾਡਾ ਬੱਚਾ ਸਾਡੇ ਤੱਕ ਆਉਣ ਦੀ ਲੋੜ ਹੀ ਨਹੀਂ ਪੈਣੀ ਤੁਹਾਨੂੰ। 40 ਤੋਂ 50% ਬੱਚਾ ਘਰੇ ਬੈਠਾ ਹੀ ਠੀਕ ਹੋ ਜਾਊਗਾ ਤੁਹਾਡਾ।
ਜਿਸ ਤਰ੍ਹਾਂ ਦੇ ਨਾਲ ਦਿਮਾਗੀ ਤੌਰ ਤੇ ਜੇਕਰ ਆਪਾਂ ਜਿਹੜੇ ਕਮਜ਼ੋਰ ਬੱਚੇ ਦੀ ਗੱਲ ਕਰੀਏ, ਹਾਲਾਂਕਿ ਤੁਸੀਂ ਕਿਹਾ ਕਿ ਡਾਈਟ ਦਾ ਸਾਰਾ ਜਿਹੜਾ ਚੱਕਰ ਹੈ, ਡਾਈਟ ਨੂੰ ਚੇਂਜ ਕਰਨਾ ਪੈਣਾ। ਜਿਵੇਂ ਹੁਣ ਲੰਬੇ ਸਮੇਂ ਤੋਂ ਆ, ਜਿਹਦੀ ਉਮਰ ਹੁਣ 17 18 ਸਾਲ ਹੋ ਗਈ ਆ, ਬਹੁਤਾ ਇਹ ਹੁੰਦਾ ਕਿ ਮਾਪੇ ਹਰ ਥਾਂ ਤੇ ਜਾ ਕੇ ਥੱਕ ਚੁੱਕੇ ਹੁੰਦੇ ਆ, ਇੱਥੋਂ ਤੱਕ ਕਿ ਬਹੁਤੇ ਮਤਲਬ ਮੜੀਆਂ ਮਸੀਤਾਂ ਜਾ ਕੇ ਵੀ ਜਿਹੜੇ ਉਹ ਥੱਕ ਚੁੱਕੇ ਹੁੰਦੇ ਆ, ਤਾਂ ਉਹ ਇਹੀ ਸੋਚ ਲੈਂਦੇ ਆ ਕਿ ਨਹੀਂ, ਹੁਣ ਇਹਨੂੰ ਅਸੀਂ ਸੰਗਲ ਲਾ ਕੇ ਰੱਖਾਂਗੇ।
ਥੱਕ ਚੁੱਕੇ ਹੁੰਦੇ।
ਹਾਲਾਂਕਿ ਬੋਲਣ ਦੇ ਵਿੱਚ ਬਹੁਤ ਗਲਤ ਲੱਗਦਾ, ਪਰ ਇਦਾਂ ਦਾ ਕੁਝ ਹੁੰਦਾ ਵੀ ਆ। ਤਾਂ ਉਹਦਾ ਵੀ ਇਹ ਥੋੜੀ ਨਾ ਕਿ ਜਦੋਂ 18 19 ਸਾਲ, 20 ਸਾਲ ਹੋ ਗਏ, ਉਸ ਤੋਂ ਬਾਅਦ ਉਹਦੀ ਪਰਸੈਂਟ ਹੈ ਕਿ ਉਹ ਠੀਕ ਹੋ ਸਕਦੇ, ਕੋਈ ਚਾਂਸਸ ਹੈ?
ਦੇਖੋ ਨਤਾਸ਼ਾ, ਤੁਸੀਂ ਨਤਾਸ਼ਾ, ਮੈਂ ਕਹਿੰਦਾ ਉਹਨਾਂ ਪੇਰੈਂਟਸ ਨੂੰ ਇੱਕ ਬੁੱਕ ਹੈ ਨਤਾਸ਼ਾ, ਇੱਕ ਤਾਂ ਦਾ Nutrients the Power, Doctor William Walsh doctor Natasha, doctor Martha Herbert ਜੋ ਹਾਰਵਰਡ ਯੂਨੀਵਰਸਿਟੀ ਤੋਂ ਪ੍ਰੋਫੈਸਰ ਨੇ, ਨਿਊਰੋ ਸਾਇੰਟਿਸਟ ਨੇ। ਡਾਕਟਰ ਨਤਾਸ਼ਾ ਉਹ ਵੀ ਨਿਊਰੋ ਸਾਇੰਟਿਸਟ ਨੇ, PhD ਨੇ। ਡਾਕਟਰ ਵਿਲੀਅਮ ਵਾਸ਼ PhD ਬਾਇਓਕੈਮਿਸਟ ਨੇ। ਤਾਂ ਇਹਨਾਂ ਦੀ ਬੁੱਕਸ ਜ਼ਰੂਰ ਪੜ੍ਹਨੀ ਚਾਹੀਦੀਆਂ। ਉਹ ਕਹਿੰਦੇ ਵੀ ਇਹ ਜਿਹੜੀ ਉਮਰ, ਜਿਵੇਂ ਆਪਾਂ ਕਹਿੰਦੇ ਨਾ, age is just like a number, ਤਾਂ ਬ੍ਰੇਨ ਤੇ ਵੀ ਉਹੀ ਚੀਜ਼ ਲਾਗੂ ਹੁੰਦੀ ਹੈ। Age is just like a number. ਜਿਹੜੇ ਪੁਆਇੰਟ ਤੁਸੀਂ ਸਟਾਰਟ ਕਰੋਗੇ, ਉਸ ਪੁਆਇੰਟ ਤੁਹਾਨੂੰ ਇੰਪਰੂਵਮੈਂਟ ਆਣੀ ਸ਼ੁਰੂ ਹੋ ਜਾਊਗੀ। ਬਹੁਤ ਸਾਰੇ ਲੋਕ 45 ਸਾਲ ਤੋਂ ਬਾਅਦ ਜਿਮ ਸ਼ੁਰੂ ਕਰਦੇ ਆ, ਉਹਨਾਂ ਦੀ ਬੋਡੀ ਬਣਨੀ ਸ਼ੁਰੂ ਹੋ ਜਾਂਦੀ ਹੈ। ਰਾਈਟ? ਬਹੁਤ ਸਾਰੇ ਲੋਕ ਜਿਹੜੇ ਆ ਉਹ 45 ਸਾਲ ਬਾਅਦ ਦਾਰੂ ਛੱਡ ਦਿੰਦੇ, ਉਹਨਾਂ ਦਾ ਮੈਂਟਲ IQ ਵਧਣਾ ਸ਼ੁਰੂ ਹੋ ਜਾਂਦਾ। ਜਿਹੜੀ ਬ੍ਰੇਨ ਦੀ ਪ੍ਰੋਸੈਸਿੰਗ ਸਿਸਟਮ ਹੈ, ਉਹ ਸਿਰਫ ਤੁਸੀਂ ਜਿਹੜੇ ਇਹਦੇ ਬੱਚੇ ਡੈਮੇਜ ਹੋ ਚੁੱਕੇ ਆ, ਸੈਰਬਰਲ ਪਾਲਸੀ ਹੋ ਗਈ, ਉਹ ਸਾਰਾ ਚੀਜ਼ ਹੋ ਗਿਆ, ਬ੍ਰੇਨ ਜਮਾਂਦਰੂ ਡੈਡ ਹੈ, ਉਹ ਵੱਖਰੀ ਕੇਸ ਹੈ। ਜਿਹੜੇ ਆਟਿਸਟਿਕ ਹੋ ਗਏ, ਇਹਨਾਂ ਦੀ ਕੋਈ ਏਜ ਨਹੀਂ ਹੈ। ਸਾਡੇ ਕੋਲੇ 16 16 ਸਾਲ ਦੇ ਬੱਚੇ ਵੀ ਜਿਹੜੇ ਰਿਕਵਰੀ ਮਾਰੀ ਜਾਂਦੇ ਆ।
ਉਹਨਾਂ ਜਿਵੇਂ ਤੁਸੀਂ ਉਹਨਾਂ ਦਾ ਪਰ ਦੇਖੋ, ਬ੍ਰੇਨ ਨੇ ਕੰਮ ਕਾਹਤੇ ਕਰਨਾ ਹੈ? ਬੜਾ ਸਿੰਪਲ ਪ੍ਰੋਸੈਸ ਤੇ ਹੈਗਾ ਕਿ ਬਾਇਓਕੈਮਿਸਟਰੀ ਤੇ ਕੰਮ ਕਰਨਾ ਹੈ। ਬਾਇਓਕੈਮਿਸਟਰੀ ਕਿਤੇ ਖੜੀ ਹੈ? ਉਹ ਥੋੜੀ ਨਿਊਟ੍ਰੀਐਂਟਸ ਤੇ ਖੜੀ ਹੈ। ਨਿਊਟ੍ਰੀਐਂਟਸ ਕਿਹਦੇ ਹੱਥ 'ਚ ਹੈ? ਤੁਹਾਡੇ ਹੱਥ 'ਚ ਹੈ। ਤੁਹਾਡੇ ਹੱਥ 'ਚ। ਤੁਸੀਂ ਨਿਊਟ੍ਰੀਐਂਟਸ ਦਿਓਗੇ, ਉਹ ਤੁਹਾਡੇ ਪੇਟ 'ਚ ਆਉਣਗੇ, ਬਾਇਓਕੈਮਿਸਟਰੀ ਅੱਛੀ ਬਣੂਗੀ, ਬਾਇਓਕੈਮਿਸਟਰੀ ਅੱਛੀ ਬਣੂਗੀ, ਬ੍ਰੇਨ ਅੱਛਾ ਹੋਏਗਾ। ਉਹ 'ਚ ਟ੍ਰਿਪਟੋਫੈਨ ਬਣਨਗੇ, ਉਹ 'ਚ ਸੈਰੋਟੋਨਿਨ ਬਣੇਗਾ, ਡੋਪਾਮਾਈਨ ਬਣੇਗਾ, ਸਭ ਕੁਝ ਬਣੇਗਾ। ਉਹਨੂੰ ਨੀਂਦ ਅੱਛੀ ਆਊਗੀ। ਅਗਰ ਉਹ ਬੱਚੇ ਨੂੰ ਨੀਂਦ ਅੱਛੀ ਆਉਂਦੀ ਹੈ, ਫਰੈਸ਼ ਮੂਡ ਰਹੂਗਾ ਉਸਦਾ। ਉਹਦੇ ਜਿਹੜੇ ਉਹਨੂੰ ਇਰੀਟੇਟ ਕਰਨ ਵਾਲੇ ਜਿਹੜੇ ਨਿਊਟ੍ਰੀਐਂਟਸ ਨੇ, ਉਹ ਪੂਰੇ ਕਰ ਦੋ ਤਾਂ ਇਰੀਟੇਸ਼ਨ ਘੱਟ ਜਾਊਗੀ ਦੀ, ਅਗਰੈਸ਼ਨ ਘੱਟ ਜਾਊਗੀ, ਉਹ ਬੱਚਾ ਉਧਰੋਂ ਵੀ ਠੀਕ ਹੋਣਾ ਸ਼ੁਰੂ ਹੋ ਜਾਊਗਾ। ਤੇ there are multi factor. ਉਹ ਐਰਾ ਨਿਕਲ ਗਿਆ। ਉਹ ਸਾਈਕੋਲੋਜਿਸਟ ਦਾ ਸੀਗਾ, ਉਹ ਥਿਊਰੀ ਜਿਹੜੀ ਸਾਈਕੋਲੋਜਿਸਟ ਨੇ ਬਣਾਈ ਸੀ। ਹੁਣ ਸਾਈਕੋਲੋਜਿਸਟ ਜਿਹੜਾ ਹੈਗਾ, ਉਹ ਬਾਹਰੀ ਤੌਰ ਤੇ ਮਨੁੱਖ ਨੂੰ ਐਨਾਲਿਸਿਸ ਕਰ ਰਿਹਾ ਹੈ। ਜਿਹੜਾ ਬਾਇਓਕੈਮਿਸਟ ਹੈਗਾ, ਡਾਕਟਰ ਵਿਲੀਅਮ ਵਾਸਟ, ਜਿਹੜਾ ਬੰਦੇ ਨੂੰ ਅਸੈਸ ਕਰੇਗਾ, ਉਹ ਐਜ ਏ ਔਟਿਜ਼ਮ ਨਹੀਂ ਅਸੈਸ ਕਰੇਗਾ, ਉਹ ਐਜ ਏ ADHD ਨਹੀਂ ਅਸੈਸ ਕਰੇਗਾ, ਉਹ ਐਜ ਏ ਹਿਊਮਨ, ਉਸ ਤੋਂ ਬਾਅਦ ਇਹ 'ਚ ਡੈਫੀਸ਼ੀਐਂਸੀਜ਼, ਬਸ ਦੋ ਹੀ ਚੀਜ਼ਾਂ ਨੂੰ ਡਿਟੈਕਟ ਕਰੂਗਾ, ਉਹਨੂੰ ਪੂਰੀਆਂ ਕਰੂਗਾ। ਉਸ ਤੋਂ ਬਾਅਦ ਉਹ ਕਹਿੰਦਾ ਮੈਨੂੰ ਨਹੀਂ ਪਤਾ। ਈਵਨ ਨਤਾਸ਼ਾ ਕੈਂਬਲ ਹੋਏ ਜਾਂ ਡਾਕਟਰ ਜੂਲੀ ਮੈਥਿਊਜ਼ ਹੋਏ, ਡਾਕਟਰ ਵਿਲੀਅਮ ਵਾਸ਼ ਹੋਏ, ਵਿਲੀਅਮ ਸ਼ਾਹ ਹੋਏ, ਡਾਕਟਰ ਮਾਰਥਾ ਹੋਏ, ਇਹ ਪੂਰੇ ਰਿਨਾਊਂਡ ਦੁਨੀਆ ਦੇ ਸਾਇੰਟਿਸਟ ਨੇ। ਇਹ ਤਾਂ ਹੁਣ ਡਾਇਗਨੋਸ ਵੀ ਨਹੀਂ ਦਿੰਦੇ। ਇਹ ਕਹਿੰਦੇ diagnose just like a box, ਹਨਾ, ਇਹਦਾ ਕੋਈ ਫਾਇਦਾ ਨਹੀਂ ਹੈਗਾ। ਤੁਹਾਨੂੰ ਡਾਇਬਟੀਜ਼ ਹੈ, ਉਹ ਕਹਿੰਦੇ ਡਾਇਬਟੀਜ਼ ਢੂਈ ਮਾਰੋ, ਅਸੀਂ ਡਾਇਬਟੀਜ਼ ਡੂਬਟੀਜ਼ ਨਹੀਂ ਦੇਖਣਾ ਚਾਹੁੰਦੇ। ਅਸੀਂ ਇਹ ਦੇਖਣਾ ਚਾਹੁੰਦੇ ਹਾਂ ਵੀ ਇਹਦਾ ਜਿਹੜਾ ਸ਼ੂਗਰ ਲੈਵਲ ਵੱਧ ਰਿਹਾ, ਇਹ ਕਿਸ ਕਾਰਨ ਵੱਧ ਰਿਹਾ, ਇਹਦੇ ਪਿੱਛੇ ਕਾਰਨ ਕੀ ਨੇ। ਅਸੀਂ ਉਹਨਾਂ ਨੂੰ ਕਾਰਨ ਨੂੰ ਡਿਟੈਕਟ ਕਰਨਾ ਚਾਹੁੰਦੇ ਹਾਂ। ਮੰਨ ਲਓ ਕਿਸੇ ਤੁਸੀਂ ਐਂਡੋਕ੍ਰਾਈਨੋਲੋਜਿਸਟ ਕੋਲੇ ਗਏ ਹੋ, ਉੱਥੇ ਥਾਇਰਾਇਡ ਤੁਸੀਂ ਟੈਸਟ ਕਰਾਇਆ ਔਰ ਥਾਇਰਾਇਡ 'ਚੋਂ ਥੋੜਾ ਹਾਈਪੋਥਾਇਰਾਇਡ ਆ ਗਿਆ ਤੇ ਉੱਥੇ ਥਾਇਰੋਕਸਿਨ ਸ਼ੁਰੂ ਹੋ ਗਈ। ਨਾ ਤਾਂ ਇਹ ਟ੍ਰੀਟਮੈਂਟ ਹੈਗਾ, ਨਾ ਹੀ ਇਹ ਡਾਇਗਨੋਸਿਸ ਹੈਗਾ। ਉਹ ਕਹਿੰਦੇ ਵੀ ਇਹਦੇ ਪਿੱਛੇ ਦੇਖੋ ਵੀ ਥਾਇਰੋਕਸਿਨ ਦੇਣ ਦੀ ਲੋੜ, ਇਹਦੇ ਥਾਇਰਾਇਡ ਹਾਰਮੋਨ ਡਿਸਟਰਬ ਕਿਉਂ ਹੋਇਆ, ਸਿਰਫ ਉਹ ਕਾਰਨ ਲੱਭ ਲਓ, ਉਹ ਕਾਰਨ ਨੂੰ ਤੁਸੀਂ ਡਿਲੀਟ ਕਰ ਦਿਓ। ਨਾ ਤੁਹਾਡਾ ਹਾਈਪਰਥਾਇਰਾਇਡ ਨੂੰ ਦੇਖਣ ਦੀ ਲੋੜ ਹੈ, ਨਾ ਤੁਹਾਨੂੰ ਥਾਇਰੋਕਸਿਨ ਦੇਖਣ ਦੀ ਲੋੜ ਹੈ। ਤਾਂ ਉਹਨਾਂ ਫੈਕਟਰਸ ਨੂੰ ਦੇਖਣ ਦੀ ਲੋੜ ਹੈ। ਉਹ ਉਸ ਹੁਣ ਜਿਹੜਾ ਯੁੱਗ ਆ ਰਿਹਾ ਹੈਗਾ, ਉਹ ਬਾਇਓਕੈਮਿਸਟ ਦਾ ਆ ਰਿਹਾ ਯੁੱਗ। ਹੁਣ ਜਿਹੜੀ ਮੈਡੀਕਲ ਪ੍ਰੈਕਟਿਸ ਜਿਹੜੀ ਹੈ, ਉਹ ਟੋਟਲੀ ਸ਼ਿਫਟ ਲਊਗੀ 5-7 ਸਾਲਾਂ ਦੇ ਵਿੱਚ, ਰਾਈਟ? ਇਹ ਪੁਰਾਣੇ ਜਿਹੜੇ ਡਾਇਗਨੋਸ ਸਟਾਈਲ ਜਿਹੜੇ ਆ, ਉਹ ਬਦਲ ਜਾਣਗੇ। ਉਹ ਬ੍ਰੇਨ ਦੇ ਇਮੇਜਿੰਗ ਸਿਸਟਮ ਵਾਲੇ ਜਿਹੜੇ ਆ, ਜਿਹੜੀ ਪੈਟ ਸਕੈਨ ਵਾਲੇ, ਇਹ ਵੀ ਸਿਸਟਮ ਬਦਲ ਜਾਣਗੇ। ਹੁਣ ਜਿਹੜੀ ਡਾਕਟਰ ਐਨਟ ਬੈਨੀਅਲ ਹੈਗੀ ਆ, ਉਹਦੀ ਤੁਸੀਂ ਸਾਰੀਆਂ ਵੀਡੀਓਜ਼ ਦੇਖਦੇ ਹੋ, ਉਹ ਤਾਂ ਕਹਿੰਦੀ ਵੀ ਜੇ ਬ੍ਰੇਨ ਦਾ ਕੁਝ ਹਿੱਸਾ ਡੈਮੇਜ ਵੀ ਹੋ ਜੇ ਤਾਂ ਵੀ ਉਹ ਬੱਚਾ ਨਾਰਮਲ ਹੋ ਜਾਂਦਾ। ਉਹਦੀ ਥਿਊਰੀ ਇਸ ਤੇ ਬਹੁਤ ਸਾਰੀ ਸਟੱਡੀਜ਼ ਉਹ ਪਬਲਿਸ਼ ਕਰ ਚੁੱਕੀ ਹੈ ਔਰ ਉਹ ਹਾਰਵਰਡ ਯੂਨੀਵਰਸਿਟੀ ਵਿੱਚ ਆਪਣੇ ਪੇਪਰ ਪਬਲਿਸ਼ ਕਰ ਚੁੱਕੀ ਹੈ, ਰਾਈਟ? ਤੇ ਉਹ ਜਿਹੜੀਆਂ ਸਾਡੀ ਸਮੱਸਿਆ ਇਹ ਹੁੰਦੀ ਕਿ ਅਸੀਂ ਜਿਹੜੀ ਕੋਈ ਵੀ ਥਿਊਰੀ ਅਸੀਂ ਜਦੋਂ ਪਬਲਿਸ਼ ਕਰਦੇ ਹਾਂ ਨਾ, ਅਸੀਂ ਕੋਈ ਵੀ ਕੰਮ ਕਰਦੇ ਹਾਂ, ਅਸੀਂ ਪੁਰਾਣਾ ਲਿਟਰੇਚਰ ਪੜ੍ਹਦੇ ਹਾਂ। ਹੁਣ ਮੈਨੂੰ ਜਨਰਲੀ ਤੌਰ ਤੇ ਕਾਊਂਟਰ ਇਸ ਤਰੀਕੇ ਨਾਲ ਕਰਦੇ ਨੇ doctors, "Do you have any study? ਸਾਨੂੰ ਪ੍ਰੂਫ ਦਿਖਾਓ ਵੀ ਔਟਿਜ਼ਮ ਡਾਈਟ ਨਾਲ ਠੀਕ ਹੁੰਦਾ ਹੈ।" ਅਸੀਂ ਕਹੇ ਜੋ ਬੱਚੇ ਠੀਕ ਹੋ ਰਹੇ, ਇਟਸੈਲਫ ਪ੍ਰੂਫ ਹੈ।
ਪੇਰੈਂਟਸ it proof ਹੈ ਜੋ ਸੈਂਕੜੇ ਬੱਚੇ ਸਾਡੇ ਕੋਲ ਠੀਕ ਹੋ ਚੁੱਕੇ ਆ। ਨੰਬਰ 2, ਅਸੀਂ ਦੂਜਾ ਪ੍ਰੈਕਟੀਕਲ ਤੁਹਾਡੇ ਸਾਹਮਣੇ ਕਰਕੇ ਦਿਖਾ ਦਿੰਦੇ ਆ ਵੀ 20 ਦਿਨਾਂ ਨੂੰ ਦੁਬਾਰਾ ਫਿਰ ਉਸ ਡਾਈਟ ਤੇ ਪਾ ਦਿੰਦੇ ਆ, ਉਹ ਦੁਬਾਰਾ ਫਿਰ ਆ ਜਾਊਗਾ। ਥੋੜਾ ਜੈਨੇਟਿਕ ਮਾਡਲ ਤਾਂ ਟੁੱਟ ਗਿਆ ਨਾ। ਜੈਨੇਟਿਕ ਅਗਰ ਹੁੰਦਾ ਤਾਂ ਕਦੇ ਜ਼ਿੰਦਗੀ 'ਚ ਠੀਕ ਹੁੰਦਾ ਹੀ ਨਹੀਂ, ਰਾਈਟ? ਅਗਰ ਉਹ ਬੱਚੇ ਬੈਕ ਟੂ the normal ਹੋ ਗਏ, ਬੈਕ ਟੂ ਬੋਲਣ ਲੱਗ ਗਏ ਬਿਨਾਂ ਥੈਰੇਪੀਜ਼, ਬਿਨਾਂ ਟ੍ਰੀਟਮੈਂਟ ਤੋਂ, ਰਾਈਟ, ਸਿਰਫ ਉਹਨਾਂ ਡਾਈਟਰੀ ਪੈਟਰਨ ਚੇਂਜਸ ਕੀਤੇ ਤੁਸੀਂ, ਨਿਊਟ੍ਰੀਸ਼ਨਲ ਚੇਂਜਸ ਕੀਤੀਆਂ ਅਸੀਂ, ਅਗਰ ਉਹ ਬੋਲਣ ਲੱਗ ਗਏ, ਠੀਕ ਹੋ ਗਏ, it means ਕਿ ਇਹ ਜਿਹੜਾ ਜੀਨ ਜਿਹੜਾ ਹੈਗਾ, ਜੀਨ ਤਾਂ ਤੁਸੀਂ ਇਹ ਸੋਚੋ ਵੀ ਜੀਨ ਤਾਂ ਸਿਰਫ ਇਹਦਾ ਇੱਕ ਐਡਾ ਕੁ ਕੋਨਾ ਹੈ। ਇਹਨੂੰ ਹੱਥ ਫੜ ਕੇ ਜੇ ਲਈ ਬੈਠੇ ਰਹੋਗੇ ਤੇ ਘੁਮਾਈ ਜਾਓ ਵੀ ਇਹ ਤਾਂ ਜੀਨ ਹੈ ਤੇ ਐਂ ਘੁੰਮੂ ਜਾਂ ਐਂ ਘੁੰਮੂ ਆ। ਜੇ ਤੁਸੀਂ ਇਸ ਨੂੰ ਹਾਈਡ ਕਰਕੇ ਬਾਕੀ ਦੇ ਪਾਰਟ ਨੂੰ ਇਹਨੂੰ ਚੈੱਕ ਕਰਨਾ ਸ਼ੁਰੂ ਕਰ ਦੋ, ਬਾਕੀ ਦੀ ਚੀਜ਼ ਨੂੰ ਸਟਰੋਂਗ ਕਰ ਦੋ, ਠੀਕ ਹੈ, ਫਿਰ ਐਂ ਵੀ ਘੁੰਮੂ ਹੈ, ਰਾਈਟ? ਤੇ ਉਹ ਇਸ ਕਰਕੇ ਡਾਊਨ ਸਿੰਡਰਮ ਦੇ ਉੱਤੇ ਵੀ ਇਹੀ ਥਿਊਰੀ ਦੇ ਰਹੇ ਨੇ। ਉਹ ਕਹਿੰਦੇ ਜੈਨੇਟਿਕ ਜਿਹੜੀ ਬਿਮਾਰੀ ਹੈਗੀ, ਉਹ 'ਚ ਉਹ ਕਹਿੰਦੇ ਜੈਨੇਟਿਕਸ ਮਤਲਬ ਐਕਸਪ੍ਰੈਸ਼ਨਸ ਨੇ, ਥੋੜਾ ਜੀਨ ਡੈਮੇਜ ਹੋ ਗਿਆ, ਉਹ ਜੀਨ ਡੈਮੇਜ ਹੋਣ ਨਾਲ ਕਿਹੜੇ ਕਿਹੜੇ ਕੈਮੀਕਲ ਬੋਡੀ 'ਚ ਬਣਨੇ ਬੰਦ ਹੋ ਗਏ ਜਾਂ ਮਿਥਾਈਲੇਸ਼ਨ ਡਿਫੈਕਟ ਹੋ ਗਿਆ। ਅੱਜ ਕੱਲ੍ਹ ਉਸ ਤਰ੍ਹਾਂ ਦੇ ਨਿਊਟ੍ਰੀਸ਼ਨਲ ਸਪਲੀਮੈਂਟਸ ਆ ਗਏ ਨੇ। ਉਹ ਕਹਿੰਦੇ ਅਸੀਂ ਬਾਹਰੋਂ ਦੇ ਦਾਂਗੇ, ਉਹਨੂੰ ਡੈਮੇਜ ਹੋਇਆ ਰਹਿਣ ਦਿਓ, ਅਸੀਂ ਤਾਂ ਕੰਮ ਚਲਾਉਣਾ ਹੈ। ਤਾਂ ਉਸ ਲੈਵਲ ਤੇ ਜਿਹੜੀ ਫੰਕਸ਼ਨਲ ਮੈਡੀਸਨ ਉਸ ਚੀਜ਼ ਤੇ ਕੰਮ ਕਰ ਰਹੀ ਹੈ। ਨਿਊਟ੍ਰੀਸ਼ਨ ਜਿਹੜੇ ਡਾਕਟਰ ਅਮਰ ਸਿੰਘ ਯਾਦ ਜੋ ਤੱਕ ਕੰਮ ਕਰਕੇ ਗਏ ਲਾਸਟ 20 ਇਅਰਸ ਤੱਕ Baba Farid Centre for Special Children ਦੇ ਵਿੱਚ, ਉਹ ਇਸੇ ਚੀਜ਼ ਤੇ ਕੰਮ ਕਰਕੇ ਗਏ। 20 ਇਅਰਸ ਤੱਕ ਉਹਨਾਂ ਨੇ ਕੰਮ ਕੀਤਾ ਔਰ ਉਸੇ ਲੜੀ ਨੂੰ ਹੁਣ ਅੱਗੇ ਲੈ ਕੇ ਚੱਲ ਰਹੇ ਨੇ। ਉਹ ਪੂਰੀ ਟੀਮ ਉਹਨਾਂ ਦੀ ਅੱਗੇ ਚੱਲ ਰਹੀ ਹੈ। ਤੇ ਜਿਹੜੀ ਆਨਲਾਈਨ ਜਿਹੜੀ ਹੈ ਸਾਡੇ ਨਾਲ ਡਾਕਟਰ ਕੈਰਨ ਸਮਿਥ ਉਵੇਂ ਖੜੀ ਹੈ, ਜਿਨ੍ਹਾਂ ਨੇ ਯੂਰੇਨੀਅਮ ਦੀ ਸਟੱਡੀ ਕੀਤੀ ਸੀ, ਪੂਰੀ ਦੁਨੀਆ ਨੂੰ ਹਿਲਾਤਾ ਸੀ। ਬਲਾਰਕ ਬੁਸ਼ ਜਿਹਨੇ ਪੂਰੀ ਦੁਨੀਆ ਨੂੰ ਹਿਲਾਇਆ ਸੀ ਇੰਡੀਆ ਦੀ ਸਟੱਡੀ ਕਰਕੇ। ਉਸ ਤੋਂ ਪਹਿਲਾਂ ਤਾਂ ਲੋਕ ਮਾਂ, ਇਕੱਲੀ ਮਾਂ ਨੂੰ ਹੀ ਦੋਸ਼ੀ ਮੰਨੀ ਜਾਂਦੇ ਸੀ ਵੀ ਮਾਂ ਕਰਕੇ ਇਸ ਤਰ੍ਹਾਂ ਬੱਚੇ ਹੋ ਰਹੇ ਆ। ਉਹਨੇ ਕਿਹਾ ਕਿ ਤੁਹਾਡਾ ਵਾਤਾਵਰਨ ਹੈ ਜਿਹੜਾ ਤੁਸੀਂ ਗ੍ਰੀਨ ਰੈਵੋਲੂਸ਼ਨ ਦਾ ਜਿਹੜਾ ਮਾਡਲ ਲੈ ਕੇ ਆਏ ਹੋ, ਇਹਦੇ ਨਾਲ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਉਹ ਖਤਰੇ 'ਚ ਨੇ। ਸੋ ਇੰਨਾ ਕੁ ਸੀਗਾ ਸਾਡਾ।